ਜੀ, ਸਤਿ ਸ਼੍ਰੀ ਅਕਾਲ ਦੋਸਤੋ। ਹੁਣੇ ਹੁਣੇ ਕੈਨੇਡਾ ਤੋਂ ਪੰਜਾਬੀ ਵਿਦਿਆਰਥੀ ਲਈ ਆਈ ਤਾਜ਼ਾ ਮਾੜੀ ਖਬਰ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਸਟੋਰ ਲੁੱਟਣ ਆਏ ਸ਼ੱਕੀ ਦਾ ਟਾਕਰਾ ਕਰਨਾ ਭਾਰਤੀ ਵਿਦਿਆਰਥੀ ਨੂੰ ਮਹਿੰਗਾ ਪੈ ਗਿਆ ਅਤੇ ਹੁਣ ਉਸ ਨੂੰ ਨਜ਼ਰਬੰਦ ਕਰ ਦਿੱਤਾ। ਸਿਰਫ ਇੰਨਾ ਹੀ ਨਹੀਂ, ਕੈਨੇਡਾ ਦੀ ਮਹਿੰਗੀ ਕਾਨੂੰਨੀ ਲੜਾਈ ਲੜਨ ਵਾਸਤੇ ਉਸ ਕੋਲ ਪੈਸੇ ਨਹੀਂ ਅਤੇ ਅਦਾਲਤ ਨੇ ਦੋਸ਼ੀ ਕਰਾਰ ਕਰ ਦਿੱਤਾ ਤਾਂ 14 ਸਾਲ ਦੀ ਕੈਦ ਭੁਗਤਣੀ ਪੈ ਸਕਦੀ ਹੈ। ਨੌਜਵਾਨ ਦੀ ਸ਼ਨਾਖਤ 22 ਸਾਲ ਦੇ ਤੇਜੇਸ਼ਵਰ ਕਾਲੀਆ ਵਜੋਂ ਕੀਤੀ ਗਈ, ਜੋ ਕਿ ਪੀਟਰਬੋਰੋ ਦੇ ਸਰ ਸੈਂਡਰਿਕ ਫਲੈਮਿੰਗ ਕਾਲਜ ਦੇ ਵਿੱਚ ਪੜ੍ਹਦਾ ਹੈ। ਘਰ ਦੇ ਵਿੱਚ ਨਜ਼ਰਬੰਦੀ ਦੇ ਦੌਰਾਨ ਉਸ ਨੂੰ ਆਪਣਾ ਖਰਚਾ ਚਲਾਉਣ ਲਈ ਰਾਤ ਵੇਲੇ ਕੰਮ ਕਰਨ ਦੀ ਇਜਾਜ਼ਤ ਮਿਲੀ ਹੈ, ਪਰ ਕਈ ਬੰਦਿਸ਼ਾਂ ਵੀ ਲਾਗੂ ਨੇ। ਤੇਜੇਸ਼ਵਰ ਦੇ ਦੋਸਤ ਦੀਪਕ ਸ਼ਰਮਾ ਵੱਲੋਂ ਅਦਾਲਤੀ ਲੜਾਈ ਵਾਸਤੇ ਗੋਫੰਡਮੀ ਪੇਜ ਸਥਾਪਿਤ ਕੀਤਾ ਗਿਆ, ਜਿਸ ਰਾਹੀਂ $12,000 ਇਕੱਤਰ ਹੋ ਚੁੱਕੇ ਨੇ। ਤੇਜੇਸ਼ਵਰ ਨੂੰ ਕਾਨੂੰਨੀ ਸੰਘਰਸ਼ ਵਾਸਤੇ ਤਕਰੀਬਨ $25,000 ਚਾਹੀਦੇ ਨੇ। ਦੀਪਕ ਸ਼ਰਮਾ ਨੇ ਕਿਹਾ ਹੈ ਕਿ ਹਿੰਸਕ ਕਾਰਜੈਕਿੰਗ ਕਰਨ ਵਾਲਿਆਂ ਵਿਰੁੱਧ ਇੰਨੀ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ ਜਿੰਨੀ ਉਸਦੇ ਦੋਸਤ ਦੇ ਵਿਰੁੱਧ ਕੀਤੀ ਗਈ ਹੈ। ਬਾਕੀ ਖਬਰ ਨੂੰ ਅੰਤ ਤੱਕ ਦੇਖਣ ਲਈ।